ਕੋਈ ਐਵੇਂ ਚੱਕ ਕੇ ਹਰੇਕ ਥਾਂ ਜਾ ਕੇ ਲਾਈਵ ਹੋ ਜਾਣਾ, ਕਿਤੇ ਕੋਈ ਗੱਲ ਨਹੀਂ ਬਾਤ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਉਹਨਾਂ ਨੂੰ ਲੋਕ ਸਿਰ ਤੇ ਚੱਕੀ ਫਿਰਦੇ ਆ ਯਾਰ।
ਹਾਂ ਹਾਂ ਹਾਂ। ਤਾਂ ਆਪਦੇ ਪੈਸੇ ਲਈ 5000 ਕੋਈ 10,000 ਲੈਂਦਾ ਹਨਾ, ਆਪਦੀ ਐਡ ਕਰ ਜਾਂਦਾ, ਪਰ ਲੋਕਾਂ ਨੂੰ ਗੁੰਮਰਾਹ ਕਰ ਜਾਂਦੇ ਆ।
5000 ਕਈ ਤਾਂ 5000 ਲੈਂਦਾ, ਕਈ ਊਂ ਹੀ ਤੁਰੇ ਫਿਰਦੇ ਵੀ ਸਾਡੇ ਵੀਡੀਓ ਚੱਲ ਜੂ ਯਾਰ।
ਵੀਡੀਓ ਚੱਲ ਜੀ।
5-5 ਹਜ਼ਾਰ ਦੇ ਇਹਨਾਂ ਨੂੰ ਕੋਈ ਭੁਲੇਖੇ ਹੁੰਦੇ। ਕੋਈ ਕਹੂ ਮੈਨੂੰ ਆਈਫੋਨ ਗਿਫਟ ਕਰਤਾ ਜੀ ਫਲਾਨੀ ਦੁਕਾਨ ਵਾਲਿਆਂ ਨੇ।
ਹਾਂ ਹਾਂ।
ਆਈਫੋਨ ਯਾਰ ਬਈ ਕੌਣ ਦੁਕਾਨਾਂ ਵਾਲਿਆਂ ਕੋਲੇ ਵਾਧੂ ਫਿਰਦੇ ਗਿਫਟ ਕਰਦੇ, ਐਵੇਂ ਤੁਰੇ ਫਿਰਦੇ।
ਕੌਣ ਕਿ ਇੰਨਾ ਕਿਤੇ। ਹਾਂ।
ਇੱਕ ਇੱਥੇ ਵਲੌਗਰ ਹੈ, ਫੇਸਬੁੱਕ ਚਲਾਉਂਦਾ, ਚੰਗਾ ਪੇਜ ਚੱਲ ਗਿਆ ਵਧੀਆ।
ਹੂੰ ਹੂੰ ਹੂੰ
ਉਹਨੂੰ ਨਾ ਕਿਸੇ ਨੇ ਕੋਈ ਲਿਹਾਜ਼ ਲਾ ਲਾ ਜਾਂ ਕੋਈ ਮਾੜੀ ਮੋਟੀ ਟੰਗ ਦੀ ਮਾਂ ਰਿਸ਼ਤੇਦਾਰੀ ਹੋਣੀ ਹੈ, ਅਖੰਡ ਪਾਠ ਦੇ ਭੋਗ ਤੇ ਸੱਦ ਲਿਆ।
ਹੂੰ।
ਉਹਨੇ ਮਹਾਰਾਜ ਦੇ ਸਰੂਪ ਨੂੰ ਮੱਥਾ ਨਹੀਂ ਟੇਕਿਆ ਬੰਦੇ ਨੇ।
ਅੱਛਾ, ਚੱਲ ਕੇ ਆ ਗਿਆ, ਖਾ ਪੀ ਲਿਆ, ਪਰ ਹਾਂ ਹਾਂ।
ਚੱਲ ਕੇ ਆ ਗਿਆ, ਤੈਨੂੰ ਸੱਦ ਲਿਆ, ਖਾ ਪੀ ਲਿਆ, ਮਹਾਰਾਜ ਦਾ ਸਰੂਪ ਅੰਦਰ ਆ, ਕੀਰਤਨ ਚੱਲੀ ਜਾਂਦਾ, ਅਖੰਡ ਪਾਠ ਦਾ ਭੋਗ ਪੈ ਗਿਆ, ਨਾ ਮੱਥਾ ਤਾਂ ਟੇਕਣ ਗਿਆ ਹੀ ਨਹੀਂ ਬੰਦਾ ਯਾਰ, ਮੱਥਾ ਟੇਕਣ ਗਿਆ ਬਾਹਰ ਲੋਕਾਂ ਨੂੰ ਹੱਥ ਸਤਿ ਸ੍ਰੀ ਅਕਾਲ ਬਾਈ ਜੀ ਆਏ ਜੀ, ਲੋਕ ਜੱਫੀਆਂ ਪਾ ਪਾ ਕੇ ਫੋਟੋਆਂ ਖਿਚਾਈ ਗਏ ਲੋਕ।
ਮਹਾਰਾਜ ਦੀ ਮਰਿਆਦਾ ਨੂੰ। ਕਮਾਲ ਆ ਯਾਰ। ਹਾਂ। ਵੀ
ਮੈਂ ਯਾਰ ਕੀਰਤਨ ਬੰਦ ਕਰਾ ਦਿਓ, ਮੈਂ ਵੀਡੀਓ ਬਣਾਉਣੀ ਹੈ। ਮਤਲਬ ਮਹਾਰਾਜ ਦੀ ਮਰਿਆਦਾ ਉਹਨੇ ਬੰਦੇ ਨੇ ਭੰਗ ਕੀਤੀ ਵੀਡੀਓ ਬਣਾਉਣ ਖਾਤਰ, ਵੀ ਚਾਰ ਛਿੱਲੜ ਬਣਾਉਣ ਖਾਤਰ ਉਹਨੇ ਕੀਰਤਨ, ਹਾਂ ਸਪੀਕਰ ਬੰਦ ਕਰਾਤਾ ਜੀ, ਕੀਰਤਨ ਬੰਦ ਕਰਤਾ।
ਬੰਦ। ਹਾਂ ਹਾਂ, ਆਪਦੇ ਫੇਮ ਲਈ
ਤੂੰ ਮੱਥਾ ਤੂੰ ਟੇਕਿਆ ਨਹੀਂ, ਮੱਥਾ ਮਹਾਰਾਜ ਨੂੰ ਟੇਕਿਆ ਨਹੀਂ, ਉੱਤੋਂ ਤੂੰ ਕੀਰਤਨ ਬੰਦ ਕਰਾਤਾ ਆਪਦੀ ਵੀਡੀਓ ਖਾਤਰ।
ਆਇਆ ਜਾਂ ਹਨਾ, ਲੋਕਾਂ 'ਚ ਪਹਿਚਾਣ ਬਣਾਈ ਹਨਾ। ਠੀਕ ਹੈ ਨੀ।
ਫੇਰ ਬਈ ਵੀਡੀਓ ਬਣਾ ਕੇ ਚੱਲਦਾ ਬਣਿਆ ਤੇ ਲੋਕਾਂ ਨੇ ਭਾਈ ਸੜਕ ਤੇ ਘੇਰ ਲਿਆ, ਕਾਰ ਦੇ ਵਿੱਚ ਬਹਿ ਗਏ ਤੇ ਨਹੀਂ ਲੋਕਾਂ ਨੇ ਉਹਨੂੰ ਕੁੱਟਣਾ ਬਹੁਤ ਸੀ।
ਇਹੀ ਲੋਕ ਜਿਹੜੇ ਤੁਹਾਨੂੰ ਬਣਾਉਣ ਵਾਲੇ ਨੇ, ਤੇ ਉਹਨਾਂ ਲੋਕਾਂ ਨੂੰ ਤੁਸੀਂ ਹਾਂ ਇੱਜ਼ਤ ਕਰਦੇ ਆ, ਤੈਨੂੰ ਪਿਆਰ ਦਿੰਦੇ ਆ।
ਉਹ ਲੋਕ ਕਹਿੰਦੇ ਬਾਈ ਅਸੀਂ ਤੇਰੀਆਂ ਵੀਡੀਓ ਵੇਹਣੇ ਆ, ਤੈਨੂੰ ਅਸੀਂ ਹਾਂ ਇੱਜ਼ਤ ਤੇਰੀ ਕਰਦੇ ਆ, ਤੇ ਤੂੰ ਪਤੰਦਰਾ ਜੇ ਤੇਰੀ ਮਾੜਾ ਜਿਹਾ ਪੇਜ ਚੱਲ ਗਿਆ ਤੇ ਤੂੰ ਹੁਣ ਆਹ ਮਹਾਰਾਜ ਦਾ ਯਾਰ ਨਰਾਦਰ ਕਰਦਾ ਫਿਰਦਾ, ਤੈਨੂੰ ਇੰਨਾ ਹੀ ਨਹੀਂ ਪਤਾ ਵੀ ਤੂੰ ਕੀਰਤਨ ਬੰਦ ਕਰਾਤਾ, ਤੂੰ ਚੀਜ਼ ਕੀ ਆਂਦੇ।
ਹਾਂ ਹਾਂ। ਬਹੁਤ ਵੱਡੀ ਗੱਲ ਆ ਯਾਰ, ਬਹੁਤ ਵੱਡੀ ਗਲਤੀ ਹੈ।
ਤੇ ਭਰਾਵਾ ਅੰਦਰ ਬਹਿ ਗਿਆ, ਕਾਰ ਦੇ ਸ਼ੀਸ਼ੇ ਕਰ ਲਏ ਬੰਦ, ਨਾਲ ਉਹਦੇ ਇੱਕ ਦੋ ਬੰਦੇ ਹੋਰ ਸੀ, ਉਹਨਾਂ ਦਾ ਵੀ ਲੋਕਾਂ ਨੇ ਹਾਲ ਆਇਆ। ਕਹਿੰਦੇ ਇਹਦੇ ਯਾਰ ਇਹਦੇ ਨਾਲ ਕਿਉਂ ਬਾਡੀਗਾਰਡ ਬਣੇ ਫਿਰਦੇ ਹੁੰਦੇ, ਇਹ ਚੀਜ਼ ਕੀ ਹੈ ਕਹਿੰਦੇ ਇਹ।
ਹਾਂਜੀ ਭਾਜੀ, ਆਪਾਂ ਨਾ ਗੱਲ ਕਰਨਾ ਚਾਹੁੰਦੇ ਹਾਂ, ਅੱਜ ਕੱਲ੍ਹ ਜਿਹੜੇ YouTube ਜਾਂ Facebook ਵਾਲੇ ਵਲੋਗਰ, ਉਹਨਾਂ ਬਾਰੇ ਗੱਲ ਕਰਨਾ ਚਾਹੁੰਦੇ ਹਾਂ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਲੌਗਰਾਂ ਦੀ ਗੱਲ ਤੈਨੂੰ ਮੈਂ ਦੱਸਦਾ ਵੀ ਫੇਸਬੁੱਕ ਦਾ ਇੰਨਾ ਟ੍ਰੈਂਡ ਚੱਲ ਗਿਆ, ਇੱਕ ਤਾਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਇੱਥੋਂ 4 ਰੁਪਏ ਬਣਦੇ ਆ।
ਹਾਂ। 4 ਰੁਪਏ ਬੰਦੇ।
ਮੈਂ ਕਹਿਣਾ ਵੀ ਓਨੇ ਯਾਰ ਪੱਤਰਕਾਰ ਹੈ ਨਹੀਂਗੇ ਜਿੰਨੇ ਆਹ ਫੇਸਬੁੱਕੀ ਤੇ ਬਲੌਗਰ ਹੈ।
ਹੂੰ ਹੂੰ
ਇਹਦੀ ਤੈਨੂੰ ਮੈਂ ਗੱਲ ਦੱਸਦਾ, ਇਹਨਾਂ ਨੇ ਕੋਈ ਅੱਗਾ ਨਹੀਂ ਕੋਈ ਪਿੱਛਾ ਨਹੀਂ ਦੇਖਣਾ, ਜਿਹਦਾ ਮਾੜਾ ਜਿਹਾ ਪੇਜ ਚੱਲ ਗਿਆ ਉਹਨੇ ਤਾਂ ਫਿਰ ਧੱਜੀਆਂ ਹੀ ਉਡਾ ਦੇਣੀਆਂ ਯਾਰ।
ਹੂੰ ਹੂੰ। ਉਹ ਬਈ ਕਿੱਦਾਂ?
ਉਹ ਤੈਨੂੰ ਮੈਂ ਦੱਸਦਾ ਵੀ ਇੱਕ ਇੱਥੇ ਆਪਣੇ ਇਲਾਕੇ 'ਚ ਹੈਗਾ, ਉਹਦਾ ਪੇਜ ਚੱਲ ਗਿਆ ਥੋੜਾ ਜਿਹਾ, ਥੋੜੇ ਦਿਨਾਂ 'ਚ ਹੀ ਚੱਲ ਗਿਆ, ਲੋਕਾਂ ਨੇ ਹੱਥਾਂ ਤੇ ਚੱਕ ਲਿਆ।
ਹੂੰ ਹੂੰ। ਹਾਂ,
ਲੋਕ ਆਪਣੇ ਪੰਜਾਬੀ ਤੈਨੂੰ ਪਤਾ ਹੀ ਹੈ ਵੀ ਜਿਹੜੇ ਪਾਸੇ ਪੈ ਜਾਣ ਯਾਰ ਉਹਨੂੰ ਕਿਰਾਂ ਦਾ ਸਿਰੇ ਲਾ ਕੇ ਛੱਡਦੇ ਆ।
ਪਤਾ ਹੀ। ਹਾਂ ਬਈ। ਹਾਂ ਹਾਂ। ਇੱਕ ਗੱਲੋਂ ਬਈ ਕਈ ਜਿਹੜੇ ਚੰਗੀਆਂ ਗੱਲਾਂ ਦੱਸਦੇ ਆ, ਚੰਗੇ ਵਲੋਗਰ ਵੀ ਹੈਗੇ ਆ ਜਿਹੜੇ ਹਨਾ।
ਹਾਂ, ਉਹ ਉਹਨਾਂ ਨੂੰ ਬਾਈ ਨਿੰਦਦੇ ਆ ਲੋਕ, ਜਿਵੇਂ ਰਵਣੇ ਪਵਣੇ ਕੁੜੀ ਦਾ ਥੋੜਾ ਜਿਹਾ ਕੁੜੀਆਂ ਵਧੀਆ ਗੱਲਾਂ ਪਾਉਂਦੀਆਂ ਤੇ ਸੰਧੂ ਬੋਰ ਵਾਲੇ ਉਹਨਾਂ ਨੂੰ ਲੋਕ ਪਰੋਲ ਕਰਦੇ ਆ ਵੀ ਇਹ ਐਂ ਕਰਦੇ ਆ ਉਹਨਾਂ ਚੀਜ਼ਾਂ ਨੂੰ।
ਹਾਂ ਹਾਂ। ਤੇ ਜਿਹੜੇ ਹਬੋਰ ਵਾਲੇ ਹੋ ਗਏ, ਬਹੁਤ ਵਧੀਆ। ਹਾਂ। ਹੂੰ ਹੂੰ।
ਤੇ ਜਿਹੜੇ ਕੋਈ ਐਵੇਂ ਚੱਕ ਕੇ ਹਰੇਕ ਥਾਂ ਜਾ ਕੇ ਲਾਈਵ ਹੋ ਜਾਣਾ, ਕਿਤੇ ਕੋਈ ਗੱਲ ਨਹੀਂ ਬਾਤ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਉਹਨਾਂ ਨੂੰ ਲੋਕ ਸਿਰ ਤੇ ਚੱਕੀ ਫਿਰਦੇ ਆ ਯਾਰ।
ਹਾਂ ਹਾਂ ਹਾਂ। ਕੀ ਵਜ੍ਹਾ ਬਈ?
ਤੇ ਉਹ ਤੈਨੂੰ ਮੈਂ ਦੱਸਦਾ ਵੀ ਇੱਕ ਇੱਥੇ ਵਲੌਗਰ ਹੈ, ਫੇਸਬੁੱਕ ਚਲਾਉਂਦਾ, ਚੰਗਾ ਪੇਜ ਚੱਲ ਗਿਆ ਵਧੀਆ।
ਹੂੰ ਹੂੰ ਹੂੰ
ਉਹਨੂੰ ਨਾ ਕਿਸੇ ਨੇ ਕੋਈ ਲਿਹਾਜ਼ ਲਾ ਲਾ ਜਾਂ ਕੋਈ ਮਾੜੀ ਮੋਟੀ ਟੰਗ ਦੀ ਮਾਂ ਰਿਸ਼ਤੇਦਾਰੀ ਹੋਣੀ ਹੈ, ਅਖੰਡ ਪਾਠ ਦੇ ਭੋਗ ਤੇ ਸੱਦ ਲਿਆ।
ਹੂੰ।
ਅਖੰਡ ਪਾਠ ਦੇ ਭੋਗ ਤੇ ਸੱਦ ਲਿਆ, ਉੱਥੇ ਆਪਾਂ ਵੀ ਬਈ ਗਏ ਸੀ।
ਅੱਛਾ ਅੱਛਾ।
ਅੱਛਾ, ਉਹਨੇ ਕੀ ਕਰਿਆ ਬਾਈ, ਤੇਰਾ ਆਇਆ ਨਾਲ ਉਹਦੇ ਚਾਰ ਨਾਲ ਰੱਖੇ ਮੁੰਡੇ,
ਅੱਛਾ, ਜਦੋਂ ਵੀ ਮਾੜਾ ਜਿਹਾ ਬਣ ਜਾਂਦਾ ਵੀ ਚਾਰ, ਹਾਂ, ਵੀ ਨਾਲ ਚਾਰ ਬਾਉਂਸਰ ਵੀ ਹੋਣੇ।
ਹਾਂ ਮਾੜਾ ਜਿਹਾ ਫੂੰ ਫਾਂ ਹਵਾ ਵੀ ਜਿਵੇਂ ਬਾਉਂਸਰ, ਹਾਂ ਚਾਰ ਬਾਉਂਸਰ ਰੱਖੇ ਨਾਲ, ਬਾਉਂਸਰੀ ਵਾਲਾ ਸੀ ਤਾਂ ਵਿਚਾਰੇ ਮੁੰਡੇ ਖੁੰਡੇ ਆਪਣੇ ਵਰਗੇ ਨਾਲ ਤੁਰੇ ਫਿਰਦੇ।
ਹਾਂ ਹਾਂ ਹਾਂ। ਚਲੋ ਭਰਾ ਹਨਾ।
ਤੇ ਆ ਗਿਆ ਬਾਈ, ਤੈਨੂੰ ਪਤਾ ਹੀ ਅੱਜ ਕੱਲ੍ਹ ਅਖੰਡ ਪਾਠ ਦੇ ਪਕੌੜੇ ਚਾਹ ਹੁੰਦੇ ਆ ਨਾ, ਤੇ ਉਹ ਬਈ ਆਪ ਨਹੀਂ ਫਿਰ ਚੱਕੀ ਉਹਨੇ ਪਲੇਟ, ਉਹਨੇ ਕੀ ਕੀਤਾ, ਦੂਜੇ ਨਾਲ ਦੇ ਨੇ ਲਿਆ ਕੇ ਉਹਦੇ ਮੂੰਹ 'ਚ ਪਾਉਣ ਵਾਲੀ ਗੱਲ ਕੀਤੀ।
ਹੂੰ। ਚਲੋ ਹੁੰਦਾ ਹੀ ਆ।
ਅੱਛਾ, ਪਕੌੜੇ ਖਵਾਏ, ਠੀਕ ਹੈ, ਪਕੌੜੇ ਖਵਾਏ।
ਅੱਛਾ।
ਇੱਕ ਮੈਂ ਹੈਰਾਨੀ ਦੀ ਗੱਲ ਹੋਰ, ਉਹਨੇ ਮਹਾਰਾਜ ਦੇ ਸਰੂਪ ਨੂੰ ਮੱਥਾ ਨਹੀਂ ਟੇਕਿਆ ਬੰਦੇ ਨੇ।
ਹੂੰ। ਅੱਛਾ, ਚੱਲ ਕੇ ਆ ਗਿਆ, ਖਾ ਪੀ ਲਿਆ ਪਰ।
ਚੱਲ ਕੇ ਆ ਗਿਆ, ਤੈਨੂੰ ਸੱਦ ਲਿਆ, ਖਾ ਪੀ ਲਿਆ, ਮਹਾਰਾਜ ਦਾ ਸਰੂਪ ਅੰਦਰ ਆ, ਕੀਰਤਨ ਚੱਲੀ ਜਾਂਦਾ, ਅਖੰਡ ਪਾਠ ਦਾ ਭੋਗ ਪੈ ਗਿਆ ਨਾ, ਮੱਥਾ ਤਾਂ ਟੇਕਣ ਗਿਆ ਹੀ ਨਹੀਂ ਬੰਦਾ ਯਾਰ, ਮੱਥਾ ਟੇਕਣ ਗਿਆ ਬਾਹਰ ਲੋਕਾਂ ਨੂੰ ਹੱਥ ਸਤਿ ਸ੍ਰੀ ਅਕਾਲ ਬਾਈ ਜੀ ਆਏ ਜੀ, ਲੋਕ ਜੱਫੀਆਂ ਪਾ ਪਾ ਕੇ ਫੋਟੋਆਂ ਖਿਚਾਈ ਗਏ ਲੋਕ।
ਹਾਂ ਹਾਂ। ਮਹਾਰਾਜ ਦੀ ਮਰਿਆਦਾ ਨੂੰ। ਕਮਾਲ ਆ ਯਾਰ। ਹਾਂ, ਵੀ ਆਓ ਭੁੱਲ ਗਿਆ ਹਨਾ ਪ੍ਰਮਾਤਮਾ ਨੂੰ, ਭੁੱਲ ਗਿਆ ਰੱਬ ਨੂੰ, ਜਿਹੜੇ ਪ੍ਰਮਾਤਮਾ ਨੇ ਤੈਨੂੰ ਹਨਾ ਅੱਜ ਲੋਕਾਂ ਦੇ ਕਰ।
ਹਾਂ, ਵੀ ਉਹ ਪ੍ਰਮਾਤਮਾ ਨੂੰ ਤਾਂ ਭੁੱਲ ਹੀ ਗਿਆ। ਉਹਨੇ ਇਹ ਤਾਂ ਸੋਚਿਆ ਹੀ ਨਹੀਂ ਵੀ ਮੈਨੂੰ ਇਹ ਪਕੌੜੇ ਖਾਣ ਨੂੰ ਤਾਂ ਨਹੀਂ ਸੱਦਿਆ ਜਾਂ ਫੋਟੋਆਂ ਖਿਚਾਉਣ ਨੂੰ, ਵੀ ਮਹਾਰਾਜ ਦਾ ਅਖੰਡ ਪਾਠ ਪ੍ਰਕਾਸ਼ ਹੈ ਤੇ ਮੈਂ ਮੱਥਾ ਤਾਂ ਟੇਕਾਂ।
ਹਾਂ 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 ਹਾਂ।
ਉਹ ਬੰਦੇ ਨੇ ਮੱਥਾ ਨਹੀਂ ਟੇਕਿਆ।
ਆਪਦੀ ਮਰਿਆਦਾ ਨੂੰ ਜਿਹੜਾ ਭੁੱਲ ਗਿਆ।
ਹਾਂ, ਤੇ ਬਾਹਰ ਖੜਾ ਖੜਾ ਕੀ ਆਂਦਾ ਨਾ ਘਰਦਿਆਂ ਨੂੰ, ਕਹਿੰਦਾ ਯਾਰ ਮੈਂ ਜੇ ਤੁਹਾਡੇ ਵੀਡੀਓ ਬਣਾ ਕੇ ਪਾ ਦਿਆਂ ਵੀ ਐਂ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ ਐਂ ਫਲਾਨਾ ਹਨਾ।
ਹੂੰ ਹੂੰ
ਉਹ ਘਰ ਵਾਲੇ ਨੇ ਕਿਹਾ ਯਾਰ ਵੀ ਭੋਗ ਪੈ ਜਾਂਦੇ ਵੀ ਆਪਾਂ ਬਣਾ ਲਾਂਗੇ।
ਹੂੰ ਹੂੰ। ਆਪਣੇ ਫੈਮਿਲੀ ਹੈ ਨਾ।
ਹਾਂ, ਆਂਦਾ ਯਾਰ ਮੈਂ ਬਾਈ ਕਿਤੇ ਜਾਣਾ ਯਾਰ, ਮੈਨੂੰ ਤਾਂ ਜ਼ਰੂਰੀ ਸੱਦਿਆ ਕਿਸੇ ਨੇ, ਤੇ ਮੁੜ ਕੇ ਤੇ ਯਾਰ ਇਕੱਠ ਕੁੱਠ ਨਿਖੜ ਜੂ ਤੇ ਮੈਂ ਹੁਣੇ ਵੀਡੀਓ ਬਣਾ ਦਿੰਦਾ ਦਾ।
ਅੱਛਾ। ਅੱਛਾ। ਹੂੰ।
ਉਹਨੇ ਘਰ ਦੇ ਨੇ ਇੱਕ ਦੋ ਵਾਰੀ ਕਿਹਾ, ਫਿਰ ਆਂਦਾ ਚੱਲ ਬਣਾ ਲਓ, ਆਂਦਾ ਕੀਰਤਨ ਬੰਦ ਕਰ ਦਿਓ ਆਂਦਾ।
ਅੱਛਾ।
ਤੇ ਮਤਲਬ ਲੋਕ ਉੱਥੇ ਵੇਖ ਕੇ ਹੈਰਾਨ ਵੀ ਜਦੋਂ ਅਸੀਂ ਕੋਲੇ ਖੜੇ, ਕਹਿੰਦਾ ਯਾਰ ਕੀਰਤਨ ਬੰਦ ਕਰਾ ਦਿਓ, ਮੈਂ ਵੀਡੀਓ ਬਣਾਉਣੀ ਹੈ।
ਹੂੰ।
ਮਤਲਬ ਮਹਾਰਾਜ ਦੀ ਮਰਿਆਦਾ ਉਹਨੇ ਬੰਦੇ ਨੇ ਭੰਗ ਕੀਤੀ ਵੀਡੀਓ ਬਣਾਉਣ ਖਾਤਰ, ਵੀ ਚਾਰ ਛਿੱਲੜ ਬਣਾਉਣ ਖਾਤਰ ਉਹਨੇ ਕੀਰਤਨ, ਹਾਂ ਸਪੀਕਰ ਬੰਦ ਕਰਾਤਾ ਜੀ, ਕੀਰਤਨ ਬੰਦ ਕਰਤਾ।
ਬੰਦ। ਹਾਂ, ਆਪਦੇ ਫੈਮਿਲੀ।
ਵਿਹੜੇ 'ਚ ਸੈਂਕੜੇ ਸੰਗਤ ਬੈਠੀ ਆ, ਸੈਂਕੜੇ ਜਿਹੜੇ ਕੀਰਤਨ ਰਾਗੀ ਸਿੰਘ ਬਹੁਤ ਵਧੀਆ ਸੀ, ਲੋਕਾਂ ਦਾ ਮਨ ਜੁੜਿਆ ਹੋਇਆ ਸੀ।
ਅੱਛਾ। ਹੂੰ ਹੂੰ ਹੂੰ।
ਤੇ ਜਦੋਂ ਇੱਕਦਮ ਸਪੀਕਰ ਬੰਦ ਹੋ ਗਿਆ, ਕੀਰਤਨ ਹੋ ਗਿਆ ਬੰਦ, ਤਾਂ ਲੋਕਾਂ ਨੇ ਕੁਛ ਨੇ ਤਾਂ ਸੋਚਿਆ ਯਾਰ ਲਾਈਟ ਉੱਠ ਗਈ ਹੋਣੀ ਆ ਨਾ। ਤੇ ਉਹਨੇ ਜਦੋਂ ਵਿਹੜੇ 'ਚ ਲਾ ਲਿਆ ਕੈਮਰਾ ਤੇ ਸੰਗਤਾਂ ਨੀਤ ਕਰਕੇ ਤੇ ਪੁੱਛਣ ਲੱਗ ਗਿਆ, ਤੇ ਲੋਕ ਉਧਰ ਝਾਕਣ ਲੱਗੇ ਵੀ ਆਹ ਕੀ ਕੁਛ ਆ ਗਿਆ ਯਾਰ।
ਲੈਟ ਹੋ ਗਈ, ਹਾਂ।
ਉੱਥੇ ਇੱਕ ਸਿਆਸੀ ਲੀਡਰ ਵੀ ਬੈਠਾ ਸੀ ਬਾਈ, ਸਿਆਸੀ ਲੀਡਰ ਵੇਖੋ, ਉਹ ਭਾਵੇਂ ਆਪਾਂ ਲੀਡਰਾਂ ਨੂੰ ਚੰਗਾ ਮਾੜਾ ਕਹੀ ਜਾਂਦੇ ਆ, ਪਰ ਉਹ ਬੰਦਾ ਉੱਥੇ ਅੱਧਾ ਪੌਣਾ ਘੰਟਾ ਕੀਰਤਨ ਸੁਣੀ ਗਿਆ, ਸਿਆਸੀ ਬੰਦਾ।
ਠੀਕ ਹੈ। ਚਲੋ ਹਾਂ ਹੁੰਦਾ।
ਤੇ ਉਹ ਬੰਦਾ ਜਿਹੜਾ ਵਲੌਗਰ ਸੀ ਬਈ, ਜਿਉਂ ਚੱਕਿਆ ਉਹਨੇ ਕੈਮਰਾ ਤੇ ਲੱਗ ਪਿਆ ਐ ਫਲਾਨਾ ਬਈ ਫਲਾਨਾ, ਤੇ ਸਾਰੀ ਸੰਗਤ ਬਈ ਹੈਰਾਨ।
ਹੂੰ।
ਸੰਗਤ ਨੂੰ ਇੰਨਾ ਜ਼ਿਆਦਾ ਗੁੱਸਾ ਚੜਿਆ, ਉਹਨਾਂ ਨੇ ਬਾਬਾ ਜੀ ਨੂੰ ਵੀ ਕਿਹਾ ਜਾ ਕੇ, ਬਾਬਾ ਜੀ ਐਂ ਕਰੋ ਹੁਣ ਤਾਂ ਆਨੰਦ ਸਾਹਿਬ ਪੜ੍ਹ ਕੇ ਫਿਰ ਤੁਸੀਂ ਅਰਦਾਸ ਹੀ ਕਰ ਦਿਓ ਵੀ ਜਿਹੜੀ ਮਰਿਆਦਾ ਤਾਂ ਹੋ ਗਈ ਭੰਗ, ਵੀ ਇਹ ਜਿਹੜੇ ਯੂਟਿਊਬਰ ਬਣ ਗਿਆ ਤੂੰ, ਵੀ ਹੁਣ ਮਹਾਰਾਜ ਤੋਂ ਤੂੰ ਵੱਡਾ ਹੋ ਗਿਆ ਯਾਰ, ਤੂੰ ਮਹਾਰਾਜ ਦੀਆਂ ਹਾਂ ਵੀ ਤੂੰ ਮੱਥਾ ਤੂੰ ਟੇਕਿਆ ਨਹੀਂ, ਮੱਥਾ ਮਹਾਰਾਜ ਨੂੰ ਟੇਕਿਆ ਨਹੀਂ, ਉੱਤੋਂ ਤੂੰ ਕੀਰਤਨ ਬੰਦ ਕਰਾਤਾ ਆਪਦੀ ਵੀਡੀਓ ਖਾਤਰ।
ਵੱਡਾ ਹੋ ਗਿਆ ਜਿਹੜੇ ਮਹਾਰਾਜ ਨੇ ਤੈਨੂੰ ਅੱਜ ਇੱਥੇ ਤੱਕ ਪਹੁੰਚਾਇਆ ਜਾਂ ਹਨਾ ਲੋਕਾਂ 'ਚ ਪਹਿਚਾਣ ਬਣਾਈ ਹਨਾ। ਠੀਕ ਹੈ ਨੀ।
ਫੇਰ ਬਈ ਵੀਡੀਓ ਬਣਾ ਕੇ ਚੱਲਦਾ ਬਣਿਆ ਤੇ ਲੋਕਾਂ ਨੇ ਭਾਈ ਸੜਕ ਤੇ ਘੇਰ ਲਿਆ ਜਿਹੜੀ ਸੰਗਤ ਸੀ, ਕਿਉਂਕਿ ਸੰਗਤ ਨੂੰ ਗੁੱਸਾ ਚੜ ਗਿਆ ਬਾਈ।
ਹੂੰ। ਬਈ
ਉਹ ਅਗਲਾ ਕਹਿੰਦਾ ਯਾਰ ਇੱਥੇ ਹੁਣ ਬਹਿ ਕੇ ਹੀ ਕਰਾਂਗੇ ਆਪਾਂ ਯਾਰ, ਜਦੋਂ ਮਹਾਰਾਜ ਖੰਡ ਪਾਠ ਦਾ ਖੰਡਨ ਵਾਲੀ ਗੱਲ ਹੀ ਹੋ ਗਈ ਨਾ ਬਈ, ਖੰਡ ਪਾਠ ਦਾ ਕੀ ਮਤਲਬ ਹੁੰਦਾ ਲਗਾਤਾਰ ਵੀ ਮਹਾਰਾਜ ਦਾ ਭੋਗ ਪੈ ਗਿਆ, ਉਦੋਂ ਬਾਅਦ ਕੀਰਤਨ ਚੱਲ ਪਿਆ, ਅਖੰਡ ਕੀਰਤਨ ਹੁੰਦਾ ਨਾ, ਤੇ ਜਿੰਨਾ ਚਿਰ ਅਰਦਾਸ ਨਹੀਂ ਹੁੰਦੀ ਓਨਾ ਚਿਰ ਕਾਹਦਾ ਵਿੱਚ ਦੀ ਰੋਕਣਾ ਟੋਕਣਾ।
ਬੈਠੇ ਖੰਡਨ ਗੱਲ।
ਚਲੋ ਲਾਈਟ ਚੱਲੀ ਗਈ 10 ਮਿੰਟ, ਉਹ ਗੱਲ ਵੱਖਰੀ ਹੈ। ਤੇ ਲੋਕਾਂ ਨੇ ਬਈ ਉਹਨੂੰ ਸੜਕ ਤੇ ਘੇਰ ਲਿਆ, ਕਹਿੰਦੇ ਵੀ ਹਾਂ ਬਈ ਤੂੰ ਕਿੱਡਾ ਕੁ ਮਹਾਰਾਜ ਤੋਂ ਵੱਡਾ ਆ ਗਿਆ ਤੂੰ ਫਲਾਨਾ, ਤੇ ਅੱਗੋਂ ਉਹਨਾਂ ਦੇ ਬਈ ਗਲ ਪਵੇ, ਮੇਰਾ ਕੀ ਕਰ ਦੋਗੇ ਫਿਰ ਤੁਸੀਂ, ਫਿਰ ਕੀ ਗੱਲ ਹੋ ਗਈ, ਇਹ ਕਿੱਡੀ ਗੱਲ ਹੋ ਗਈ।
ਅੱਛਾ।
ਕਾਰ ਦੇ ਵਿੱਚ ਬਹਿ ਗਿਆ ਤੇ ਨਹੀਂ ਲੋਕਾਂ ਨੇ ਉਹਨੂੰ ਕੁੱਟਣਾ ਬਹੁਤ ਸੀ।
ਇਹੀ ਲੋਕ ਜਿਹੜੇ ਤੁਹਾਨੂੰ ਬਣਾਉਣ ਵਾਲੇ ਸੀ ਤੇ ਉਹਨਾਂ ਲੋਕਾਂ ਨੂੰ ਤੁਸੀਂ ਹਾਂ ਇੱਜ਼ਤ ਕਰਦੇ ਆ, ਤੈਨੂੰ ਪਿਆਰ ਦਿੰਦੇ ਆ।
ਉਹ ਲੋਕ ਕਹਿੰਦੇ ਬਾਈ ਅਸੀਂ ਤੇਰੀਆਂ ਵੀਡੀਓ ਵੇਹਣੇ ਆ, ਤੈਨੂੰ ਅਸੀਂ ਹਾਂ ਇੱਜ਼ਤ ਤੇਰੀ ਕਰਦੇ ਆ, ਤੇ ਤੂੰ ਪਤੰਦਰਾ ਜੇ ਤੇਰੀ ਮਾੜਾ ਜਿਹਾ ਪੇਜ ਚੱਲ ਗਿਆ ਤੇ ਤੂੰ ਹੁਣ ਆਹ ਮਹਾਰਾਜ ਦਾ ਯਾਰ ਨਰਾਦਰ ਕਰਦਾ ਫਿਰਦਾ, ਤੈਨੂੰ ਇੰਨਾ ਹੀ ਨਹੀਂ ਪਤਾ ਵੀ ਤੂੰ ਕੀਰਤਨ ਬੰਦ ਕਰਾਤਾ, ਤੂੰ ਚੀਜ਼ ਕੀ ਆਂਦੇ।
ਹਾਂ ਹਾਂ, ਬਹੁਤ ਵੱਡੀ ਗੱਲ ਹੈ ਯਾਰ, ਬਹੁਤ ਵੱਡੀ ਗਲਤੀ ਹੈ
ਤੇ ਭਰਾਵਾ ਅੰਦਰ ਬਹਿ ਗਿਆ, ਕਾਰ ਦੇ ਸ਼ੀਸ਼ੇ ਕਰ ਲਏ ਬੰਦ, ਨਾਲ ਉਹਦੇ ਇੱਕ ਦੋ ਬੰਦੇ ਹੋਰ ਸੀ, ਉਹਨਾਂ ਦਾ ਵੀ ਲੋਕਾਂ ਨੇ ਇਹ ਹਾਲ ਆ। ਕਹਿੰਦੇ ਇਹਦੇ ਯਾਰ ਇਹਦੇ ਨਾਲ ਕਿਉਂ ਬਾਡੀਗਾਰਡ ਬਣੇ ਫਿਰਦੇ ਹੁੰਦੇ, ਇਹ ਚੀਜ਼ ਕੀ ਹੈ ਕਹਿੰਦੇ ਇਹ ਉਹਦੇ ਨਾਲ ਤੁਸੀਂ। ਫਿਰ ਉਹ ਬੰਦੇ ਵੀ ਨੀਵੀਆਂ ਪਾ ਗਏ ਬਾਈ, ਕਹਿੰਦੇ ਹਾਂ ਯਾਰ ਬਾਈ ਯਾਰ ਅਸੀਂ ਤਾਂ ਲਿਹਾਜ਼ ਤੌਰ ਤੇ ਉਹਦੇ ਲਿਹਾਜ਼ ਯਾਰ ਤੁਸੀਂ ਐਂ ਤਾਂ ਵੇਖੋ ਵੀ ਕੋਈ ਮਰਿਆਦਾ ਹੁੰਦੀ ਗੁਰੂ ਘਰ ਦੀ, ਵੀ ਮਹਾਰਾਜ ਦਾ ਕੀਰਤਨ ਚੱਲੀ ਜਾਂਦਾ, ਤੁਸੀਂ ਤਾਂ ਜਿੱਥੇ ਚੱਕ ਕੇ ਕੈਮਰਾ ਤੇ ਲਾਈਵ ਨੇ।
ਵੀ। ਹਾਂ, ਪਰ ਮਰਿਆਦਾ, ਹਾਂ
ਇਹ ਤਾਂ ਭਰਾਵਾ ਐਵੇਂ ਤੈਨੂੰ ਮੈਂ ਕਹਿ ਦੇ ਇਹਨਾਂ ਦਾ ਤਾਂ ਵੱਸ ਨਹੀਂ ਚੱਲਦਾ, ਇਹ ਤਾਂ ਬਾਥਰੂਮ 'ਚ ਕਿਉਂ ਨਾ ਆਪਦੇ ਲਾਈਵ ਹੋ ਜਾਣ ਵੀ ਅਸੀਂ ਅੱਜ ਮੈਂ ਇੱਥੇ ਬੈਠਾ ਹੈਂ, ਅੱਜ ਮੈਂ ਇੰਨੇ ਚਿਰ ਬੈਠਾ ਇੱਥੇ।
ਬੈਠਾ, ਹਾਂ ਹਾਂ,
ਇਹਨਾਂ ਬੰਦਿਆਂ ਦਾ ਕੰਮ ਇਹ ਹੈ, ਇਹਨਾਂ ਨੇ ਤਾਂ ਕਿਸੇ ਦੀ ਬਈ ਮੌਤ ਹੋ ਜੇ ਉੱਥੇ ਜਾ ਵੜਦੀ ਹੈ, ਹੈਂ, ਉੱਥੇ ਜਾ ਕੇ ਲੱਗ ਪੈਂਦੇ।
ਪਰ ਇਦਾਂ ਨਹੀਂ ਕਰਨਾ ਚਾਹੀਦਾ। ਹਾਂ ਹਾਂ
ਘਰ ਵਾਲਾ ਤਾਂ ਵਿਚਾਰਾ ਉਹਨੂੰ ਤਾਂ ਸੁਰਤ ਨਹੀਂ ਹੁੰਦੀ, ਉਹਦੇ ਮੂੰਹ 'ਚ ਮੈਕ ਤੁੰਨਣ ਤਾਈਂ ਜਾਂਦੇ ਆ ਇਹ ਵੀ ਐਂ ਕਰਕੇ ਵੀ ਕੀ ਹੋ ਗਿਆ ਤੁਹਾਡੇ।
ਹਾਂ,
ਤਾਂ ਇਹਨਾਂ ਤੋਂ ਬਈ ਬਚਿਆ ਕਰੋ ਥੋੜਾ ਜਿਹਾ ਇਹਨਾਂ ਲੋਕਾਂ ਨੂੰ। ਪਹਿਲਾਂ ਤਾਂ ਇਹਨਾਂ ਨੂੰ ਸਿਰ ਨਾ ਬਾਹਲਾ ਚੜਾਇਆ ਕਰੋ ਮੈਂ ਕਹਿਣਾ, ਤੇ ਫਿਰ ਸਿਰ ਚੜਾ ਲੈਂਦੇ ਆ, ਫਿਰ ਤੁਹਾਨੂੰ ਪਤਾ ਹੈ ਜਦੋਂ ਆਪਦੇ ਹੀ ਸਿਰ ਤੇ ਆਪਦੇ ਜੁੱਤੀਆਂ ਵਾਲੀ ਗੱਲ ਬਣ ਜਾਂਦੀ ਹੈ, ਹੈਂ।
ਆਪਦੀਆਂ ਜੁੱਤੀਆਂ ਗੱਲ ਹੈ।
ਇਹ ਹੌਲੀ ਹੌਲੀ ਪੁੱਠੇ ਪਾਸੇ ਚੱਲਣ ਲੱਗ ਜਾਂਦੇ ਆ ਬਾਈ। ਤਾਂ ਬਾਹਲਾ ਇਹਨਾਂ ਨੂੰ ਨਾ, ਮੈਂ ਤਾਂ ਇਹੀ ਕਹਿਣਾ ਵੀ ਅੱਜ ਕੱਲ੍ਹ ਜਿਹੜੇ ਬਲੌਗਰ ਜਿਹੜੇ ਸਹੀ ਕੰਮ ਕਰਦੇ ਆ ਉਹਨਾਂ ਨੂੰ ਪ੍ਰਮੋਟ ਕਰੋ ਯਾਰ, ਉਹਨਾਂ ਨੂੰ ਤੁਸੀਂ ਨਿੰਦਦੇ ਹੋ ਹਨਾ।
ਸਹੀ ਕੰਮ ਕਰਦੇ, ਹਾਂ ਹਾਂ, ਚੰਗੀਆਂ ਗੱਲਾਂ ਕਰਦੇ ਆ, ਉਹਨਾਂ ਨੂੰ ਫੋਲੋ ਕਰੋ ਹਨਾ, ਉਹਨਾਂ ਦੀ ਸਪੋਰਟ ਕਰੋ, ਉਹਨਾਂ ਦੀ ਮਦਦ ਕਰੋ।
ਹਾਂ, ਜਿਹੜੇ ਕੋਈ ਚੰਗੀਆਂ ਉਹਨਾਂ ਦੀ ਸਪੋਰਟ ਕਰੋ ਤੇ
ਪਰ ਜਿਹੜੇ ਇਦਾਂ ਦੇ ਉਹਨਾਂ ਨੂੰ ਆਪਾਂ ਨਹੀਂ ਕਰਨਾ ਸਪੋਰਟ ਨਾ ਵੀ ਨਿੱਕੀਆਂ ਨਿੱਕੀਆਂ ਗੱਲਾਂ ਤੇ ਹਨਾ।
ਇਦਾਂ ਦੇ ਲੋਕਾਂ ਤੋਂ ਬਚੋ ਯਾਰ। ਵੀ ਜੇ ਕਿਸੇ ਦਾ ਹਾਂ ਯਾਰ ਡਬਲ ਮੀਨਿੰਗ ਵੀਡੀਓ ਪਾਉਂਦੇ ਕਈ, ਹੁਣ ਜਿਹੜੀਆਂ ਕੁੜੀਆਂ ਡਬਲ ਮੀਨਿੰਗ ਜਿਹੜੇ ਆਪਦੇ ਘਰ ਵਾਲੀ ਨਾਲ ਹਨਾ ਪਾਉਂਦੇ ਆ, ਉਹਨਾਂ ਨੂੰ ਲੋਕ ਸਿਰ ਤੇ ਚੱਕਦੇ ਆ।
ਘਰ ਵਾਲੇ ਨਾਲ ਹਾਂ ਦੇ।
ਤੇ ਜੇ ਕੋਈ ਚੰਗਾ ਕੋਈ ਸਿੱਖਿਆ ਦਿੰਦਾ ਤਾਂ ਉਹਨਾਂ ਨੂੰ ਲੋਕ ਕਹਿੰਦੇ ਆ ਯਾਰ ਇਹ ਕਿੱਧਰ ਯਾਰ ਇਹਨਾਂ ਨੇ ਉਹ ਚਲਾ ਲਿਆ ਹਨਾ, ਲੋਕ ਜੈਲਸੀ ਕਰਦੇ ਆ ਫਿਰ।
ਪਰ ਯਾਰ ਇਹ ਵਲੌਗਰਾਂ ਨੂੰ ਵੀ ਸੋਚਣਾ ਚਾਹੀਦਾ, ਜੇ ਸਾਨੂੰ ਲੋਕ ਚੜਾਉਣ ਵਾਲੇ ਤੇ ਲੋਕ ਥੱਲੇ ਵੀ ਲਾਉਣ ਵਾਲੇ ਆ, ਪਰ ਆਪਣਾ ਪਿਛੋਕੜ ਜਿਹੜਾ ਨਹੀਂ ਭੁੱਲਣਾ ਚਾਹੀਦਾ ਬੰਦੇ ਨੂੰ।
ਹਾਂ, ਲੋਕ ਹੀ ਲਾਉਣ ਵਾਲੇ। ਹਾਂ, ਓਏ
ਸਾਡੇ ਧਾਰਮਿਕ ਜਿਹੜੇ ਪ੍ਰੋਗਰਾਮ ਆ ਨਾ, ਇਹਨਾਂ ਚੀਜ਼ਾਂ ਤੋਂ ਤਾਂ ਆਪਾਂ ਨੂੰ ਖਾਸ ਕਰਕੇ ਹਾਂ ਬਾਬਾ ਫਰੀਦ
ਅਸਲੀ ਯਾਰ ਬੱਬੂ ਮਾਨ ਦਾ ਨਾ ਖੜਾ ਸੀਗਾ ਇੱਥੇ ਆਪਣੇ ਬਾਬਾ ਫਰੀਦ, ਉਹਨੇ ਉੱਥੇ ਵੀ ਇਹ ਗੱਲ ਕਹੀ ਸੀ, ਕਹਿੰਦਾ ਯਾਰ ਫੇਸਬੁੱਕ ਜੀ ਜੇ ਬੰਦ ਹੋ ਜਾਏ ਨਾ ਤਾਂ ਲੋਕ ਸੁਖੀ ਹੋ ਜਾਣ, ਕਿਉਂਕਿ ਇਹਨਾਂ ਨੇ ਲੋਕ ਤਪਾ ਹੀ ਰੱਖਿਆ ਯਾਰ ਵੀ ਹਰੇਕ ਜਿਹਦਾ ਕਿਹੜਾ ਚੱਕ ਕੇ
ਸੁਖੀ ਹੋ ਜਾਣ ਬਈ। ਜਿੱਥੋਂ ਤੱਕ ਬਾਈ ਜੀ ਗੱਲ ਕਰੀਏ ਆਪਾਂ, ਲੋਕਾਂ ਨੂੰ ਪੈਸੇ ਤੱਕ ਮਤਲਬ ਆ ਆਪਣੇ ਹਨਾ, ਠੀਕ ਹੈ ਵੀ ਪੈਸਾ ਆਉਂਦਾ, ਇਦਾਂ ਦੀਆਂ ਵੀਡੀਓ ਪਾਈ ਜਾਓ, ਗੰਦ ਪਾਈ ਜਾਓ।
ਪੈਸੇ ਤੱਕ। ਹਾਂ
ਫੇਸਬੁੱਕ ਖੋਲਦੇ ਹਾਂ ਆਪਾਂ, ਉਹ ਤੇ ਕਿੰਨਾ ਗੰਦ ਵੀ ਆਉਂਦਾ ਹਨਾ, ਵੀ ਪੈਸੇ ਤੱਕ ਮਤਲਬ ਹੋ ਗਿਆ ਲੋਕਾਂ ਨੂੰ।
ਯਾਰ ਬਾਈ ਚੱਲਦਾ ਹੀ ਗੰਦ, ਅਗਲਾ ਵਿਖਾਉਂਦੇ, ਅਗਲਾ ਕਹਿੰਦਾ ਬਸ ਪੈਸਾ ਉਹ ਜ਼ਰੂਰੀ ਹੋ ਗਿਆ ਹਨਾ, ਤੇ ਕੋਈ ਇੱਜ਼ਤ ਜਾਂ ਕੋਈ ਉਹ ਤਾਂ ਕੋਈ ਗੱਲ ਹੈ ਨਹੀਂਗੀ।
ਹਾਂ, ਪੈਸਾ ਪੈਸਾ, ਹਾਂ ਹਾਂ, ਇੱਜ਼ਤਾਂ ਗਵਾ
ਤਾਂ ਬਈ ਇਦਾਂ ਦੇ ਵਲੌਗਰਾਂ ਤੋਂ ਬਚਿਆ ਕਰੋ। ਪਰ ਮੈਨੂੰ ਲੱਗਦਾ ਵੀ ਉਹ ਵਲੌਗਰ ਨੇ ਫਿਰ ਉਹ ਵੀਡੀਓ ਪਾਈ ਨਹੀਂਗੀ, ਕਿਉਂਕਿ ਜੇ ਉਹ ਵੀਡੀਓ ਪਾਉਂਦਾ ਤਾਂ ਉਹਦੇ ਥੱਲੇ ਕਮੈਂਟਾਂ ਦੀ ਝੜੀ ਲੱਗਣੀ ਸੀ ਵੀ।
ਅੱਛਾ, ਪਰ ਲੋਕਾਂ ਨੇ ਕਮੈਂਟ, ਹਾਂ ਹਾਂ, ਉਹਨੇ ਆਪਦੇ ਭਲਾ ਸੋਚਿਆ ਵੀ ਮੈਂ ਹਾਂ
ਹਾਂ, ਉਹਨੇ ਮਤਲਬ ਉਹਨੇ ਫਿਰ ਇਹ ਸੋਚ ਲਿਆ ਵੀ ਚੱਲ ਯਾਰ ਕੋਈ 5-7 ਹਜ਼ਾਰ ਜਿਹੜਾ ਬਣੂਗਾ ਉਹ ਛੱਡੋ, ਵੀ ਹੁਣ ਤਾਂ ਜਿਹੜਾ ਰੌਲਾ ਹੀ ਪੈ ਗਿਆ।
ਛੱਡੋ, ਰੌਲਾ ਹੀ ਪੈ ਗਿਆ
ਜੇ ਕਿਤੇ ਰੌਲਾ ਨਾ ਪੈਂਦਾ ਤਾਂ ਉਹ ਬੰਦੇ ਨੇ ਵੀਡੀਓ ਪਾਉਣੀ ਸੀਗੀ, ਉਹ ਤਾਂ 4 ਰੁਪਈਏ ਉੱਥੋਂ ਬਣਾਉਣੇ ਸੀਗੇ।
ਪਾਉਣੀ। ਹੂੰ ਹੂੰ ਹੂੰ
ਤੇ ਉਹਨਾਂ ਦਾ ਕੰਮ ਹੀ ਆ ਤੁਰੇ ਫਿਰਦੇ ਆ ਬਸ ਜਿੱਥੇ ਕਿਤੇ ਕੋਈ ਸੇਲ, ਇੱਥੇ ਗਿੱਦੜਬਾਹੇ ਇੱਕ ਸੇਲ ਲੱਗੀ ਆ, ਉੱਥੇ ਮੈਂ ਵੇਖ ਕੇ ਆਇਆ, ਚੈੱਕ ਕੀਤਾ ਮੈਂ ਉਹ ਸੇਲ 'ਚ ਬਈ ਸੜੇ ਕੱਪੜੇ ਆ ਕਿਸੇ ਦੇ ਲਾਏ ਕਲੇ ਜਮਾਂ ਪਾਟੇ ਝੀਟੇ, ਤੇ ਉੱਥੇ ਉੱਥੋਂ ਦੀ ਵੀਡੀਓ ਪਾਈ ਬੈਠਾ ਇੱਕ, ਆ ਜਾਓ ਬਈ ਬ੍ਰਾਂਡਡ ਕੱਪੜੇ 100 ਰੁਪਏ 'ਚ।
ਹਾਂ, ਲਾਏ। ਹੂੰ ਹੂੰ। ਉਹ ਯਾਰ ਬਾਈ ਜੀ, ਇਹ ਤਾਂ ਦੇਖਿਆ ਹੋਇਆ ਵੀ ਆਪਾਂ ਹਨਾ, ਆਪਾਂ ਦੇਖਦੇ ਹਾਂ ਇੰਸਟਾਗ੍ਰਾਮ ਜਾਂ ਇੱਥੇ ਬਹੁਤ ਸਾਰੀਆਂ ਐਡਾਂ ਆਉਂਦੀਆਂ ਵੀ ਇੱਥੇ ਆ, ਪਰ ਜਦੋਂ ਜਾ ਕੇ ਦੇਖਦੇ ਹਾਂ ਨਾ, ਉੱਥੋਂ ਕੁਛ ਨਹੀਂ ਨਿਕਲਦਾ ਬਾਈ, ਨਕਲੀ ਹੁੰਦੀਆਂ।
ਹਾਂ ਹਾਂ, ਉਹ ਬਈ ਐਡਾਂ ਸਭ ਨਕਲੀ ਹੁੰਦੀਆਂ, ਮੈਂ ਕੱਲ ਖੁਦ ਚੈੱਕ ਕੀਤਾ। ਉਹ
ਬਈ ਇਹ ਤਾਂ ਆਪਦੇ ਪੈਸੇ ਲਈ 5000 ਕੋਈ 10,000 ਲੈਂਦਾ ਹਨਾ, ਆਪਦੀ ਐਡ ਕਰ ਜਾਂਦਾ, ਪਰ ਲੋਕਾਂ ਨੂੰ ਗੁੰਮਰਾਹ ਕਰ ਜਾਂਦੇ ਆ।
5000, ਉਹ ਕਈ ਤਾਂ 5000 ਲੈਂਦਾ, ਕਈ ਊਂ ਹੀ ਤੁਰੇ ਫਿਰਦੇ ਵੀ ਸਾਡੇ ਵੀਡੀਓ ਚੱਲ ਜੂ ਯਾਰ 5-5000 ਦੇ ਇਹਨਾਂ ਨੂੰ ਕੋਈ ਭੁਲੇਖੇ ਹੁੰਦੇ।
ਵੀਡੀਓ ਚੱਲ ਜੀ।
ਕੋਈ ਕਹੂ ਮੈਨੂੰ ਆਈਫੋਨ ਗਿਫਟ ਕਰਤਾ ਜੀ ਫਲਾਨੀ ਦੁਕਾਨ ਵਾਲਿਆਂ ਨੇ, ਆਈਫੋਨ ਯਾਰ ਬਈ ਕੌਣ ਦੁਕਾਨਾਂ ਵਾਲਿਆਂ ਕੋਲੇ ਵਾਧੂ ਫਿਰਦੇ ਗਿਫਟ ਕਰਦੇ, ਐਵੇਂ ਤੁਰੇ ਫਿਰ।
ਹਾਂ ਹਾਂ। ਕੌਣ ਕਿ ਇੰਨਾ ਕਿਸੇ ਹਾਂ।
ਉੱਥੇ ਮੈਂ ਵੇਖਿਆ ਸੜੇ ਕੱਪੜੇ ਪਾਟੇ ਮਰੇ ਗਲਾਂ ਦੇ ਲਾਏ ਹੋਣੇ ਉਹ, ਤੇ 100 ਰੁਪਏ ਚ 80 ਰੁਪਏ ਚ ਉਹਦੀ ਇੱਕ ਦਿਨ ਮਸ਼ਹੂਰੀ ਕਰੀ ਜਾਵੇ ਬੰਦਾ, ਓਕੇ ਦੇਖੋ ਬਈ ਬ੍ਰਾਂਡ ਵੇਖੋ 80 ਰੁਪਈਆਂ ਚ ਫਲਾਨਾ ਢਿੰਗੜ।
ਹੂੰ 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 ਹੂੰ।
ਸੋ ਬਈ ਇਹਨਾਂ ਤੋਂ ਬਚੋ ਯਾਰ, ਇਹਨਾਂ ਚੀਜ਼ਾਂ ਤੋਂ।
ਬਚੋ ਜਿੰਨਾ ਹੋ ਸਕਦਾ।
ਤੇ ਬਾਕੀ ਜਿਹੜੀ ਇਹ ਪੱਤਰਕਾਰੀ ਚ ਨਹੀਂ ਗਿਣੇ ਜਾਂਦੇ ਜਿਹੜੇ ਵਲੌਗਰ, ਆਪਾਂ ਜ਼ਿਆਦਾਤਰ ਆਪਾਂ ਹਰੇਕ ਨੂੰ ਕਹਿ ਦਿੰਦੇ ਆ ਨਾ ਵੀ ਪੱਤਰਕਾਰ ਆ ਹਨਾ, ਵੀ ਪੱਤਰਕਾਰ ਹੋਰ ਚੀਜ਼ ਹੈ, ਪੱਤਰਕਾਰ ਤਾਂ ਗਿਣੇ ਚੁਣੇ ਹੀ ਆ, ਪੱਤਰਕਾਰ ਤਾਂ ਹੈ ਹੀ ਨਹੀਂ ਬਈ।
ਹਾਂ, ਪੱਤਰਕਾਰ।
ਪੱਤਰਕਾਰ ਦਾ ਚੈਨਲਾਂ ਦੇ ਚੈਨਲ ਵੀ ਗਿਣੇ ਚੁਣੇ ਆ, ਪੱਤਰਕਾਰ ਵੀ ਗਿਣੇ ਚੁਣੇ ਆ। ਆਹ ਬਲੌਗਰੀ ਵਾਲੇ ਆ, ਇਹੀ ਪੱਤਰਕਾਰ ਬਣੇ ਫਿਰਦੇ ਆ।
ਪਰ ਲੋਕਾਂ ਨੂੰ, ਹਾਂ ਬਈ, ਲੋਕਾਂ ਨੂੰ ਚਾਹੀਦਾ ਜਿਹੜੇ ਚੰਗੇ ਲੋਕ ਆ ਹਨਾ, ਵੀ ਚੰਗੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਆ ਹਨਾ ਵਲੌਗਰ, ਤੇ ਉਹਨਾਂ ਦੀ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ।
ਹਾਂ, ਚੰਗੇ ਬਲੌਗਰਾਂ ਨੂੰ, ਹਾਂ। ਤੇ ਇੱਕ ਬਈ ਬਲੌਗਰਾਂ ਨੂੰ ਕਈਆਂ ਨੂੰ ਮਰਿਆਦਾ ਦਾ ਵੀ ਨਹੀਂ ਪਤਾ ਹੁੰਦਾ, ਆਪਾਂ ਐਵੇਂ ਨਹੀਂ ਕਹਿੰਦੇ, ਪਰ ਥੋੜਾ ਜਿਹਾ ਖਿਆਲ ਰੱਖਿਆ ਕਰੋ ਵੀ ਜਿੱਥੇ ਕਿਤੇ ਵੀਡੀਓ ਬਣਾਉਣ ਜਾਂਦੇ ਆ ਵੀ ਉੱਥੋਂ ਦੀ ਕੀ ਮਰਿਆਦਾ ਹਨਾ, ਵੀ ਗੁਰੂ ਘਰ ਜਾਂਦੇ ਆ ਆਪਾਂ, ਗੁਰੂ ਘਰ ਵੀਡੀਓ ਬਣਾਉਣੇ ਆ ਜਾਂ ਕਿਸੇ ਦੇ ਘਰ ਕੀਰਤਨ ਕਰੀ ਜਾਂਦਾ ਤੁਸੀਂ ਬੰਦ ਕਰਾਉਣੇ ਹੋ, ਤਾਂ ਇਹਨਾਂ ਚੀਜ਼ਾਂ ਦਾ ਵੀ ਖਿਆਲ ਰੱਖਿਆ ਕਰੋ।
ਖਿਆਲ ਰੱਖਿਆ ਕਰੋ, ਹਾਂ। ਵੀ ਹਾਂ, ਮਰਿਆਦਾ, ਹਾਂ, ਮਰਿਆਦਾ ਨੂੰ ਭੰਗ ਨਾ ਕਰੋ। ਹਾਂ।
ਨਿਰਾ ਤੁਰਾ ਦਿਮਾਗ 'ਚ ਪੈਸਾ ਨਾ ਵਾੜਿਆ ਕਰੋ ਵੀ ਇੰਨੇ ਵਿਊ ਆ ਜਾਣਗੇ ਸਾਨੂੰ ਤੇ ਸਾਰਾ ਕੁਝ ਹੀ ਭੁੱਲ ਜਾਂਦੇ ਹੋ। ਸੋ ਇਹੀ ਗੱਲਾਂ।
ਵੀ ਹਾਂ ਵੀ ਯਾਰ ਉਹ ਚਲੋ ਵੀਡੀਓ ਵੀ ਬਣ ਜਾਂਦੀ, ਸਾਰਾ ਕੁਝ ਹੋ ਜਾਂਦਾ, ਵੀ ਥੋੜਾ ਜਿਹਾ ਹੋਰ ਤੁਹਾਨੂੰ ਰੁਕਣਾ ਪਿਆ ਜਿੱਥੇ ਤੁਸੀਂ।
ਹਾਂ ਹਾਂ, ਦੇਖੋ ਪ੍ਰੋਗਰਾਮ ਹੁੰਦੇ ਆ, ਸਮਾਗਮ ਹੁੰਦੇ ਆ, ਸਮਾਗਮਾਂ ਤੋਂ ਬਾਅਦ ਹੀ ਵੀਡੀਓ ਬਣਦੀਆਂ ਵੀ ਇੱਥੇ ਤੁਸੀਂ ਅੱਜ ਕੀ ਪ੍ਰੋਗਰਾਮ ਕੀਤਾ ਸੀ।
ਹਾਂ, ਸਮਾਗਮ ਹੁੰਦੇ ਬਣਦੀ ਹੈ,
ਖਬਰਾਂ ਵੀ ਆਪਾਂ ਲੱਗਦੀਆਂ ਦੇਖਦੇ ਆ ਵੀ ਇੱਥੇ ਤੁਹਾਡਾ ਕੀ ਪ੍ਰੋਗਰਾਮ ਸੀ, ਬਾਅਦ ਚ ਹੁੰਦਾ ਕਿ ਨਹੀਂ ਹੁੰਦਾ।
ਲੱਗਦੀਆਂ। ਹੂੰ।
ਤੇ ਜੇ ਵਿਚਾਲੇ ਹੀ ਕਰਨਾ ਤਾਂ ਤੁਸੀਂ ਸਾਈਡ ਤੇ ਜਾ ਕੇ ਬਣਾ ਲਓ ਯਾਰ, ਵੀ ਤੁਸੀਂ ਕਿਸੇ ਬੰਦ ਕਮਰੇ 'ਚ ਜਾ ਵੜੋ।
ਹਾਂ, ਸਹੀ ਹੈ, ਸਹੀ ਹੈ। ਸਹੀ ਵੀ ਹਾਂ, ਲੋਕਾਂ ਨੂੰ ਉਹ ਨਾ ਹੋਵੇ।
ਹਾਂ, ਤੁਸੀਂ ਬੰਦ ਕਮਰੇ 'ਚ ਜਾ ਵੜੋ, ਉੱਥੇ ਜਾ ਕੇ ਪੁੱਛ ਲਓ, ਦੱਸ ਲਓ ਕੀ ਕਰਨਾ। ਤੁਸੀਂ ਇਹ ਤਾਂ ਨਹੀਂ ਵੀ ਮਹਾਰਾਜ ਦਾ ਪਾਠ ਬੰਦ ਕਰਵਾਤਾ ਯਾਰ ਤੇ ਤੁਸੀਂ ਵੀਡੀਓ ਬਣਾ ਲੈਂਦੇ ਹੋ।
ਕਰਵਾਤਾ। ਬਹੁਤ ਵੱਡੀਆਂ ਗਲਤੀਆਂ ਯਾਰ ਇਹਨਾਂ, ਬਚਿਆ ਕਰੋ।
ਤਾਂ ਇਹ ਇਹਨਾਂ ਚੀਜ਼ਾਂ ਤੋਂ ਬਈ ਇਹਨਾਂ ਚੋਂ ਬਚਿਆ ਕਰੋ।
ਹਾਂ,
ਤਾਂ ਇਹੋ ਜਿਹੇ ਬਲੌਗਰ ਜਿੱਥੇ ਵੀ ਤੁਹਾਨੂੰ ਮਿਲਦੇ ਆ ਤਾਂ ਉਹਨਾਂ ਦਾ ਡਟ ਕੇ ਵਿਰੋਧ ਕਰਿਆ ਕਰੋ ਯਾਰ, ਇਹਨਾਂ ਦਾ ਕੀ ਇਹਨਾਂ ਦੇ ਦੇਣਾ ਹੈ ਪੰਜਾਬ ਨੂੰ। ਤਾਂ ਇਹੀ ਗੱਲ ਆ ਬਈ,
ਕੁਝ ਹੋਰ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਬਸ ਹੋਰ ਤਾਂ ਇਹੀ ਹੈ ਵੀ ਚੰਗੇ ਲੋਕਾਂ ਨੂੰ ਦੇਖੋ ਹਨਾ, ਚੰਗੇ ਲੋਕਾਂ ਨੂੰ ਪ੍ਰਮੋਟ ਕਰੋ। ਤਾਂ ਪੱਤਰਕਾਰੀ ਤੇ ਬਲੌਗਰ ਵਿੱਚ ਬਈ ਬਹੁਤ ਫਰਕ ਹੈ।
ਚਲੋ ਆਪਾਂ ਇਹ ਗੱਲ ਮੰਨਦੇ ਹਾਂ, ਚਲੋ ਬੇਰੁਜ਼ਗਾਰੀ ਨੂੰ ਹਨਾ, ਵੀ ਇੱਕ ਵਧੀਆ ਜਿਹੜਾ ਸੌਖਾ ਤਰੀਕਾ ਪੈਸੇ ਕਮਾਉਣ ਦਾ, ਪਰ ਚੰਗੀਆਂ ਚੀਜ਼ਾਂ ਦਿਖਾਓ ਯਾਰ, ਲੋਕਾਂ ਨੂੰ ਗੁੰਮਰਾਹ ਨਾ ਕਰੋ ਯਾਰ ਹਨਾ।
ਹਾਂ ਹਾਂ, ਇਹ ਗੱਲ ਹੈਗੀ ਬਾਈ ਯਾਰ, ਜਦੋਂ ਤਾਂ ਬਾਈ ਜਦੋਂ ਕੰਮ ਚਲਾਉਣਾ, ਜਦੋਂ ਬੰਦੇ ਦਾ ਕੰਮ ਚੱਲ ਪੈਂਦਾ ਨਾ, ਫਿਰ ਉਹ ਵੀਰ ਫਿਰ ਉਹ ਐਂ ਸਮਝਦਾ ਵੀ ਮੈਂ ਤਾਂ ਹਾਂ ਮੇਰੇ ਵਰਗਾ ਕੋਈ ਹੈ ਹੀ ਨਹੀਂਗਾ ਵੀ ਮੈਂ ਹੀ ਚਲਾਉਣਾ ਗਾ ਕੰਮ।
ਮੇਰੇ ਵਰਗਾ ਕੋਈ ਹੈ ਨਹੀਂ ਮੇਰੇ। ਹਾਂ,
ਸੋ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਬਲੌਗਰਾਂ ਨੂੰ ਵੀ ਬਚਣਾ ਚਾਹੀਦਾ ਹਨਾ। ਤੇ
ਵੀ ਆਪਾਂ ਕਹਿ ਦਈਏ ਵੀ ਆਪਾਂ ਨੂੰ ਇਹ ਜਿਹੜੀ ਚੀਜ਼ ਦਾ ਫਾਇਦਾ ਵੀ ਬਹੁਤ ਆ, ਤੇ ਪਰ ਇਹਨਾਂ ਚੀਜ਼ਾਂ ਨੂੰ ਫਾਇਦਾ ਆਪਾਂ ਫੇਰ ਹੀ ਆ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਫੋਲੋ ਕਰਾਂਗੇ।
ਹਾਂ ਬਈ ਇਹ ਹਰੇਕ ਚੀਜ਼ ਦੇ ਦੋਵੇਂ ਪਾਸੇ ਹੁੰਦੇ ਆ, ਫਾਇਦਾ ਵੀ ਹੁੰਦਾ ਨੁਕਸਾਨ ਵੀ ਹੁੰਦਾ।
ਹਾਂ
ਇੱਕ ਪਾਸੇ ਆਪਾਂ ਨੂੰ ਉਹ ਗੱਲ ਦਾ ਵੀ ਪਤਾ ਲੱਗ ਜਾਂਦਾ ਸੋਸ਼ਲ ਮੀਡੀਆ ਤੋਂ ਜਿਹੜੀ ਕਿਤੇ ਮੀਡੀਆ 'ਚ ਨਹੀਂ ਆਉਣ ਦਿੰਦੀ ਸਰਕਾਰ ਹਨਾ, ਉਹ ਗੱਲ ਵੀ ਹੋ ਜਾਂਦੀ ਹੈ।
ਹਾਂ, ਮੀਡੀਆ ਜਿਹੜੀ, ਹਾਂ, ਬਲੌਗਰਾਂ ਦਾ, ਹਾਂ, ਫਾਇਦਾ ਵੀ ਆ।
ਪਰ ਇਹਦੀ ਦੁਰਵਰਤੋਂ ਵੀ ਬਹੁਤ ਬੰਦੇ ਕਰ ਰਹੇ ਆ, ਤਾਂ ਉਹਨਾਂ ਚੀਜ਼ਾਂ ਤੋਂ ਬਈ ਬਚਣਾ ਚਾਹੀਦਾ।
ਬਚਣਾ ਚਾਹੀਦਾ।
ਇੰਨੀਆਂ ਕੁ ਬੇਨਤੀਆਂ ਬਈ ਤੇ ਪ੍ਰਵਾਨ ਕਰਿਓ।
ਹਾਂ, ਜ਼ਰੂਰ ਪ੍ਰਵਾਨ ਕਰਿਓ। ਧੰਨਵਾਦ।
ਧੰਨਵਾਦ।